ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਦੇ ਮਾਮਲੇ ਦੇ ਵਿੱਚ ਇੱਕ ਵਾਰ ਮੁੜ ਤੋਂ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਮਾਨ ਨੂੰ ਘੇਰਿਆ ਤੇ FIR ਦਰਜ ਕਰਵਾਉਣ ਦੀ ਮੰਗ ਕੀਤੀ ਹੈ। ਦਰਅਸਲ ਕੋਟਲੀ ਦਾ ਇਲਜ਼ਾਮ ਹੈ ਕਿ ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਨੇ ਉਹਨਾਂ ਨੂੰ ਅਪਮਾਨਜਨਕ ਸ਼ਬਦ ਬੋਲੇ ਨੇ।
ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਨੂੰ, ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ, ਜੁਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ, ਜਾਂ ਜੁਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਤੇ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਆ। ਔਰ ਬੜੇ ਅਫਸੋਸ ਦੀ ਗੱਲ ਹੈ, Chief Minister should apologise, Chief Minister ਅਸਤੀਫਾ ਦੇਵੇ ਜਾਂ ਉਹਦੇ ਖਿਲਾਫ ਪਰਚਾ ਦਰਜ ਹੋਵੇ, ਕਿਉਂਕਿ ਇੱਕ ਦਲਿਤ ਭਾਈਚਾਰੇ ਨਾਲ ਗੁਰੂ ਰਵਿਦਾਸ ਮਹਾਰਾਜ ਦੀ ਪੈਰੋਕਾਰ, ਗੁਰੂ ਰਵਿਦਾਸ ਮਹਾਰਾਜ ਦੇ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ 'ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ, ਦੌਰਾ ਤਾਂ ਇਹਨੂੰ ਪਿਆ ਸੀ, ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ, ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ 'ਚ ਲਓ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ, ਜਿਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ, ਉਹਦਾ ਅਸੀਂ ਸਤਿਕਾਰ ਕਰਦੇ ਆ, ਤੇ ਚੀਫ ਮਿਨਿਸਟਰ ਇਹ ਜਿਹੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁੱਤੀ ਸੰਘਾ ਦਿਓ। It just goes to show ਕਿ ਮੈਂਟਲ ਲੈਵਲ, ਮੈਂਟਲ ਸਿਕਨੈਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋਗੀ।